ਹੋ ਗਿਆ।
ਹਾਂਜੀ, ਕੀ ਕਹਿਣ ਡੇ?
ਚਾਹ ਬਹੁਤ ਜ਼ਿਆਦਾ ਕੱਪ ਭਰ ਕੇ ਦਿੱਤੀ ਮੈਨੂੰ ਅੱਜ।
ਅੱਜ ਮੈਂ ਕਿਹਾ ਚੱਲ ਠੰਡ ਬਹੁਤ ਹੈ, ਰਾਤ ਦਾ ਮੀਂਹ ਬਹੁਤ ਪਿਆ।
ਹਾਂਜੀ ਹਾਂਜੀ।
ਰਾਤੀ ਵੇਖਿਆ ਕਿੰਨਾ ਮੀਂਹ ਪਿਆ ਘਰੇ, ਹੋਏ ਹੋਏ, ਮੈਂ ਤੇ ਰਾਤੀ ਡਰ ਗਈ ਸੱਚੀ ਦਿਨ। ਮੈਂ ਕਿਹਾ ਪਤਾ ਨੀ ਕੀ ਹੋਇਆ ਵਾ।
ਹੈਂ? ਚਲੋ ਭਾਜੀ, ਇਹ ਡਰ ਗਏ।
ਕਿੰਨੀ ਆਵਾਜ਼ ਆਉਣ ਡਈ।
ਹੂੰ,
ਸ੍ਰੀਨਗਰ ਹੀ ਬਣ ਗਿਆ ਸੀ ਰਾਤੀ ਤੇ।
ਹੁਣ ਵੀ ਬਣਿਆ ਬਾਹਰ ਸ੍ਰੀਨਗਰ, ਬੜੀ ਠੰਡ ਹੈ। ਭਾਜੀ, ਦਵਾਈ ਲੈ ਆਵੋ ਜਾ ਕੇ।
ਇਹ ਮੰਨਦੇ ਨਹੀਂ ਆ, ਇਹ ਸਿਰ ਦਰਦ ਹੋਣ ਡਈ, ਦਵਾਈ ਨਹੀਂ ਖਾਂਦੇ। ਜਾਓ ਲੈ ਕੇ ਆਓ। ਹਰ ਫਤਿਹ ਚਲਾਉਂਦਾ ਉਹ ਮੋਟਰਸਾਈਕਲ ਤੇ, ਮਗਰ ਬਹਿ ਜਾਓ।
ਜੀ ਸਤਿ ਸ਼੍ਰੀ ਅਕਾਲ, welcome. ਸਵੇਰ ਦਾ ਟਾਈਮ,
ਆਜੋ ਚਾਹ ਪੀ ਲਓ।
ਚਾਹ ਪੀਣ ਦੇ ਤੇ ਚੱਲੇ ਆਪਾਂ ਦੁਕਾਨ ਤੇ, ਵਾਲਪੇਪਰ ਲਾਉਣਾ ਅੱਜ। ਤੇ ਮੋਟਰਸਾਈਕਲ ਆਪਣਾ ਵੀਰ ਆਏ ਆ ਬਾਹਰ, ਬਾਹਰ ਕੱਢੀ ਇਹਨਾਂ ਨੂੰ। ਹਾਂਜੀ, ਚੱਲੀਏ ਫਿਰ। ਪੇਪਰ ਪੂਰੇ ਹੀ ਆ, ਪੁੱਛ ਲੈਣੇ ਸੀ ਉਹਨੂੰ। ਲਓ ਜੀ, ਪਹੁੰਚ ਗਏ ਦੁਕਾਨ ਤੇ, ਕਾਊਂਟਰ ਕਾਊਂਟਰ ਬਾਹਰ ਕੱਢਤੇ ਆ ਕਿਉਂਕਿ ਆਪਾਂ ਪੇਪਰ ਲੱਗੇ ਲਾਉਣ ਦੀਵਾਰਾਂ ਨੂੰ। ਪ੍ਰਿੰਟ ਕਢਾਇਆ, ਇੱਥੇ ਵੀ ਲਾਉਣਾ, ਇੱਧਰ ਵੀ, ਚਾਰੋਂ ਸਾਈਡ ਘੁਮਾ ਦੇਣੇ ਪੇਪਰ। ਤੇ ਛੱਤ ਦੇ ਤੇ ਪੇਂਟ ਹੋਇਆ ਹੀ ਵਾਈਟ, 9-9 ਫੁੱਟ ਤੱਕ ਲਾ ਦੇਣਾ ਪੇਪਰ। ਤੇ ਬਿਜਲੀ ਵਾਲੇ ਵੀਰ ਨੂੰ ਫੋਨ ਕੀਤਾ, ਉਹ ਕਹਿੰਦਾ ਬੋਰਡ ਬਾਰ ਉੱਚੇ ਕਰਾ ਦਿੰਦੇ ਆ ਸਾਰੇ। ਤੇ ਬਾਕੀ ਚਲੋ ਅੰਦਾ ਤੇ ਕਾਰਵਾਈ ਕਰਨੇ ਆ, ਸਾਫ ਸਫਾਈ ਕਰ ਲਈਏ ਦੁਕਾਨ ਦੀ ਇੱਕ ਵਾਰੀ ਕੰਪਲੀਟ। ਲੈ ਵੀ ਮੈਂ ਆਇਆ ਸੀ ਘਰੇ ਚਾਹ ਲੈਣ ਵਾਸਤੇ, ਬੰਦੇ ਲੱਗੇ ਜਿਹੜੇ ਨਾਲ ਕੋ ਟਾਪ ਵੀ ਪੀ ਲਾਂਗੇ ਆਪਾਂ। ਚਲੋ ਗਲੂ ਕਰ ਲਿਆ ਮਿਕਸ ਤੇ ਪੇਪਰ ਲੱਗਿਆ ਖੋਲਣ ਉੱਧਰ। ਹੁਣ ਝਾੜੂ ਝੂੜੂ ਮਾਰਤਾ ਥੱਲੇ ਹੇਠਾਂ। ਲੈ ਵੀ ਇੱਕ ਦੀਵਾਰ ਲਾਤੀ ਆ ਤੇ ਆ ਕੇ ਲਾਉਣੀ ਬਾਕੀ ਆ, ਕਿਉਂਕਿ ਉਹੋ ਜਿਹੀ ਫਿਨਿਸ਼ਿੰਗ ਆ ਨਹੀਂ ਰਹੀ, ਕਿਉਂਕਿ ਉਹ ਧਾਰ ਧਾੜ ਲੱਭਣ ਡਿਆ ਨਾ ਕੰਧਾਂ ਦੇ, ਮਤਲਬ ਪ੍ਰੋਪਰ, ਕਿਉਂਕਿ ਇਹਨਾਂ ਨੇ ਕਲੀ ਜਿਹੀ ਫੇਰੀ ਪਈ, ਪਹਿਲਾਂ ਕਲੀ ਫੇਰੀ ਆ। ਜੇ ਪੱਟੀ ਪੁੱਟੀ ਲੱਗੀ ਹੋਵੇ ਤੇ ਚਲੋ ਵਧੀਆ ਫਿਨਿਸ਼ਿੰਗ ਜ਼ਿਆਦਾ ਆਉਂਦੀ ਆ। ਚਲੋ ਕੋਈ ਗੱਲ ਨਹੀਂ, ਆਹ ਦੀਵਾਰ ਲਾਈ ਆ 3D ਜੀ ਕਰਕੇ, ਬਾਕੀ ਆ ਸਾਰੀਆਂ ਦੀਵਾਰਾਂ ਇੱਕੋ ਕਲਰ ਦੀਆਂ ਵਾਂ। ਤੇ ਇੱਥੇ ਸੋਚਿਆ ਵਾ ਕਿ ਇੱਥੇ ਪੇਂਟ ਫੇਰ ਦਾਂਗੇ, ਚਾਹੇ ਕਿਸੇ ਕਲਰ ਦਾ, ਚਾਹੇ ਘਾਹ ਲਾ ਦਾਂਗੇ ਤੇ ਚਾਹੇ ਫਿਰ ਦੇਖਦੇ ਹਾਂ ਕੀ ਕਰਨਾ ਵਾ। ਲੈ ਵੀ ਸਵੇਰ ਦੀ 6:30 ਵਜੇ ਦੀ ਕਹਿੰਦੇ ਲਾਈਟ ਬੰਦ ਹੋਈ, ਅੱਜ ਕੱਟ ਹੀ ਲੱਗਾ, ਕੱਲ੍ਹ ਵੀ ਕੱਟ ਲੱਗਾ ਸੀ। ਤੇ ਆਪਾਂ ਬਾਹਰ ਹੀ ਲੱਗੇ ਹਾਂ ਫਿਲਹਾਲ, ਅੰਦਰ ਤੇ ਹਨੇਰ ਘੁੱਪ। ਉੱਧਰਲੀ ਦੀਵਾਰ ਵੀ ਲਾਤੀ ਆ, ਉੱਧਰ ਵਾਲੀ ਵੀ ਲਾਤੀ ਆ। ਫਿਲਹਾਲ ਅਜੇ ਟਾਈਮ ਲੱਗ ਜਾਣਾ ਸਾਨੂੰ। ਤੇ ਉਹ ਵੀਰ ਕਹਿੰਦਾ ਮੈਂ ਜਾਣਾ ਕਿਤੇ। ਤੇ ਪ੍ਰਿੰਟ ਕਿਵੇਂ ਦਾ ਲੱਗਾ ਤੁਹਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਆਹ ਗੱਦਿਆਂ ਵਾਲੀ ਦੁਕਾਨ ਆ, ਇਹਦੇ ਨਾਲ ਹੀ ਆਪਣੀ ਦੁਕਾਨ ਆ। ਉੱਧਰ ਪੰਪ ਆ, ਉਹ ਪੰਪ ਜੇ, ਉਹ ਅਕਾਲ ਹਸਪੀਟਲ ਆ।
ਲੈ ਵੀ ਲਾਈਟ ਸਵੇਰ ਦੀ ਬੰਦ ਆ ਤੇ ਆ ਮੈਂ ਚਾਰਜਰ ਵਾਲਾ ਲੈ ਕੇ ਆਇਆ ਬਲਬ 9 ਵਾਟ ਦਾ, ਇੱਥੇ ਚੱਲ ਗਿਆ ਇਹ ਤੇ ਸਾਨੂੰ ਉਹ ਅੱਗੇ ਚਾਹੀਦਾ ਵਾ। ਗੱਲ ਬਣਦੀ ਨਹੀਂ ਪਈ ਹੁਣ, ਕਿੱਦਾਂ ਕੀਤਾ ਜਾਵੇ ਹੁਣ?
ਚਲਾ ਲਾ।
ਹੈਂ?
ਏਦਾਂ ਚਲਾ ਲਾਂਗੇ।
ਏਦਾਂ ਮਾਮਾ ਕਿੱਦਾਂ ਚਲਾਵਾਂਗੇ ਹਨੇਰੇ 'ਚ?
ਇੱਧਰ ਮੇਰੇ ਪੁੱਤ ਕੀ ਕਰਦਾ ਵਾ ਸੋਹਣਾ? ਕੱਲ੍ਹ ਦਿਲ ਲੱਗ ਗਿਆ ਸੀ ਮੇਰੇ ਸੋਹਣੇ ਦਾ ਕੱਲ੍ਹ, ਜਦੋਂ ਵਿਆਹ ਗਏ ਸੀ। ਸੋਹਣੇ ਦਾ ਦਿਲ ਲੱਗ ਗਿਆ ਸੀ ਨਾਨੀ ਕੋਲ। ਨਾਨੀ ਨੇ ਕੀਤੀਆਂ ਸੀ ਗੱਲਾਂ ਬਾਤਾਂ ਪੁੱਤ ਨੇ। ਆਹੋ, ਨਾਨੂ ਆਏ ਨਾਨੂ। ਡੈਡੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ?
ਵਧੀਆ।
ਇਹ ਵੀ ਆਏ ਆ ਦੁੱਧ ਲੈ ਕੇ, ਦੁੱਧ ਲੈ ਕੇ ਆਏ ਆ।
ਠੀਕ ਠਾਕ।
ਇਕੱਠੇ ਆਏ ਦੋਵੇਂ, ਹੈਂ?
ਨਹੀਂ, ਮੈਂ ਹੁਣੇ ਅਜੇ ਮੈਂ ਕਿਹਾ ਉਹ ਰੋਟੀ ਜੀ ਖਾਣ ਡੇ ਮੁੰਡੇ ਤੇ।
ਅੱਛਾ, ਅੱਛਾ। ਠੀਕ ਠੀਕ।
ਸੰਗੀ ਜਾਂਦਾ ਕਾਕਾ, ਸੰਗੀ ਜਾਂਦਾ।
ਇੱਧਰ ਮੈਂ ਬਣਾਉਂਦੀ ਪਈ ਆਲੂ ਮਟਰਾਂ ਦੀ ਸਬਜ਼ੀ, ਇਹ ਦੇਖੋ। ਤੇ ਹੁਣ ਮੈਂ ਲੱਗੀ ਆਂ ਆਟਾ ਗੁੰਨਣ। ਹਰਫਤਿਹ ਅੰਦਰ ਸੁੱਤਾ ਹੋਇਆ, ਇਹ ਗਏ ਹੋਏ ਕੰਮ ਤੇ।
ਪਹੁੰਚ ਚੁੱਕੇ ਘਰ, ਠੰਡ ਹੀ ਬਹੁਤ ਆ ਤੇ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਹਾਂਜੀ ਦੋਸਤ, ਕੀ ਹਾਲ ਮੇਰੇ ਪੁੱਤ ਦਾ? ਠੀਕ ਠਾਕ? ਇੱਧਰ ਫਤਿਹ, ਫਤਿਹ ਇੱਧਰ। ਹੈਲੋ ਫਤਿਹ ਸਿੰਘ ਜੀ। ਹਾਂਜੀ ਹਾਂਜੀ, ਕੀ ਹਾਲ ਜੇ? ਠੀਕ ਠਾਕ ਜੇ? ਕੀ ਕਰਦਾ ਸੀ? ਕੀ ਕਰਦਾ ਸੀ? ਕੀ ਤੂੰ ਮੈਨੂੰ ਫੋਨ ਨਹੀਂ ਕੀਤਾ? ਟੋਪੀ ਨਹੀਂ ਪਾਈ, ਕਿੰਨੀ ਠੰਡੀ, ਟੋਪੀ ਨਹੀਂ ਪਾਈ ਹੈਗੀ, ਕਿੰਨੀ ਠੰਡੀ ਆ। ਆਹੋ, ਕਿਉਂ ਨਹੀਂ ਪਾਈ ਦੱਸੋ? ਹੈਂ, ਕਿਉਂ ਨਹੀਂ ਪਾਈ ਦੱਸੋ? ਐਂ ਕਰੋ, ਮੂੰਹ 'ਚ ਧੂੰਆਂ ਨਿਕਲਦਾ, ਐਂ ਕਰੋ। ਨਹੀਂ ਕਰਨਾ। ਹੱਥ ਠੰਡੇ ਈ, ਹੱਥ ਠੰਡੇ ਈ।
ਵਿਚਾਰੀ ਦੇ ਨਾਲ ਲਾਵੇ ਠੰਡੇ।
ਇੱਧਰ ਚਲਾਣ ਡਿਆ ਮਿੱਠੂ ਮਿੱਠੂ। ਹਾਂਜੀ, ਆ ਬੜਾ ਵੇਖ ਕੇ ਖੁਸ਼ ਹੋਣ ਡਿਆ ਹਰਫਤਿਹ ਸਿੰਘ। ਹਾਂਜੀ, ਇਹ ਚੀਜ਼ਾਂ ਨਹੀਂ ਵੇਖੀ ਦੀਆਂ ਜ਼ਿਆਦਾ, ਨਹੀਂ ਵੇਖੀ ਦੀਆਂ। ਹੈਂ, ਸਵੇਰੇ ਲੋਹੜੀ ਆ ਤੇ ਫੇਰ ਗੁੱਡੇ ਲਿਆਉਣੇ, ਪਤੰਗਾਂ ਪਤੰਗਾਂ ਲਿਆਉਣੀਆਂ ਪੁੱਤ ਮੇਰੇ ਨੇ। ਗੁੱਡੀਆਂ ਨਹੀਂ ਉਡਾਉਣੀਆਂ ਸੋਹਣੇ ਨੇ, ਕਾਕੇ ਨੇ। ਹੈਂ, ਮੂੰਗਫਲੀ ਰੇੜੀਆਂ ਖਾਣੀਆਂ ਬਾਊ ਮੇਰੇ ਸੋਹਣੇ ਨੇ। ਬੋਲਦਾ ਨਹੀਂ ਫਿਰ। ਕੀ ਲਿਆਈਏ ਫਿਰ ਦੱਸ, ਕੀ ਲਿਆਉਣਾ ਫਿਰ? ਹਾਂਜੀ, ਕਿੱਧਰ ਚੱਲੇ ਜੇ? ਦੱਸ, ਸੁਣਦੇ ਨਹੀਂ ਗੱਲ। ਆਹ ਬੜੀ ਚਮਕ ਜਿਹੀ ਮਾਰਦਾ ਵਾ। ਇੱਥੇ ਲੋਗੋ ਜਿਹਾ ਲੱਗਾ ਹੁੰਦਾ ਸੀ, ਇਹ ਲਾਹ ਕੇ ਤੇ ਇੱਥੇ ਰੱਖਿਆ ਵਾ। ਆਹ ਲੋਗੋ ਇਹਦਾ ਸੀ। ਚਲੋ, ਨੇਤਰ ਖਾਣ ਵਾਸਤੇ ਕੋਈ ਚੀਜ਼ ਲੈ ਕੇ ਆਇਆ। ਤੇ ਬ੍ਰੈਡ।
Thanks.
ਆ ਚਨਾਚੂਰ ਤੇ ਜਿਹੜੇ ਨੂੰ ਪਸੰਦ ਵਾ, ਬੜੀ ਵਧੀਆ। ਰਾਤ ਸਵੇਰੇ ਕਹਿਣ ਨਹੀਂ ਡਈ, ਬੜਾ ਵਧੀਆ ਟੇਸਟ ਵਾ, ਮੈਂ ਤਾਂ ਕਰਕੇ ਆਂਦਾ ਦੋ ਹੀ ਆ। ਆ ਫੈਨ ਹੁਣ ਖਾ ਲਿਓ।
ਇਹ ਕਿਉਂ ਲਿਆਂਦੇ? ਇਹ ਤੇ ਕੋਈ ਖਾਂਦਾ ਨਹੀਂ।
ਆ ਲੈਂਦਾ ਉਧਰ ਕਹਿੰਦੀ ਭੁਜੀਆ ਆ ਵਿਆਹ ਲੈ ਕੇ ਆਇਆ।
ਮੋਟਾ?
ਆਹੋ।
ਇਹ ਥੋੜਾ ਮੋਟੀਆਂ ਸੇਵੀਆਂ।
ਉਹ ਮੋਟੀਆਂ ਹੋਰ ਕਿੰਨੀਆਂ ਕੁ ਮੋਟੀਆਂ ਨੂੰ ਕਰੀ ਜੇ।
ਜਿਨ੍ਹਾਂ ਦੀ ਸਬਜ਼ੀ ਮੈਂ ਬਣਾਉਂਦੀ ਆ, ਉਹ ਦੂਜੀਆਂ ਹੁੰਦੀਆਂ ਵਾ।
ਫਿਰ ਆ ਵਾਪਸ ਕਰਕੇ ਆਵਾਂ ਹੁਣ? ਯਾ ਯਾਰ, ਤੇ ਤੂੰ ਸਬਜ਼ੀ ਸੁਬਜ਼ੀ ਬਣਾਈ ਕੋਈ?
ਨਹੀਂ, ਇਹ ਮਟਰ ਪਨੀਰ।
ਆ ਮਟਰ ਪਨੀਰ ਬਣਾਇਆ ਤੇ।
ਲੈ, ਆਹ ਵੇਖ ਲਓ ਭਾਵੇਂ।
ਵਾਕਿਆ ਬਣਾਇਆ ਵਾ ਮਟਰ ਪਨੀਰ, ਵਾਕਿਆ ਬਣਾਇਆ। ਮੈਂ ਕਿਹਾ ਉਦਾਂ ਕਰਨ ਡਈ ਹੋਣੀ। ਥੋੜ੍ਹੀ ਪਾ ਕੇ ਦੇ ਸਬਜ਼ੀ, ਭੁੱਖ ਜਿਹੀ ਲੱਗੀ ਆ।
ਭੁੱਖ ਜਿਹੀ ਲੱਗੀ ਤੇ ਇੱਧਰ ਭੁੱਖ ਜਿਹੀ ਲੱਗੀ ਤੇ ਮੈਂ ਭੁੱਖ ਜਿਹੀ ਲੱਗੀ।
ਲੈ ਵੀ ਸਵੇਰ ਦਾ ਫਿਰ ਪ੍ਰੋਗਰਾਮ ਕੀ ਆ? ਸਵੇਰੇ ਮੈਂ ਫਿਰ ਜਾਵਾਂਗਾ, ਛੁੱਟੀ ਕਰਾਂ?
ਸਵੇਰੇ ਉਹ ਲਿਆਉਣੀਆਂ ਨੀ ਮੂੰਗਫਲੀਆਂ ਮਾਫਲੀਆਂ। ਸਵੇਰੇ ਲੋਹੜੀ ਦਾ ਜਿਵੇਂ ਕਿ ਉਹ ਕਹੀਦਾ ਵਾ।
ਨਾਲ ਉਧਰ ਹਰਫਤਿਹ ਪਤਾ ਨੀ ਕੀ ਕਹਿਣ ਡੇ। ਹਾਂਜੀ, ਹਾਂਜੀ, ਹਾਂਜੀ ਭਾਜੀ।
ਉਹ ਆਂਦਾ ਅੰਮਾ।
ਓਹੋ, ਕੀ ਕਰਦਾ ਬਾਊ? ਲੈ ਵੀ ਇੱਧਰ ਬਣਦੀ ਪਈ ਚਾਹ, ਗਰਮਾ ਗਰਮ ਚਾਹ ਵੇਖੋ।
ਹੱਥ ਸੜ ਜਾਣਾ ਜੇ। ਹੱਥ ਸੜਾਉਣਾ।
ਇਹ ਗੁੜ ਵਾਲੀ ਚਾਹ, ਗੁੜ ਵਾਲੀ ਚਾਹ ਤਿਆਰ ਹੋਣੀ ਚੰਗੀ ਤਰ੍ਹਾਂ। ਮੈਂ ਗੜਕਾ ਲਵਾ ਦੀ ਅਦਰਕ ਉਦਰਕ ਪਾ ਕੇ, ਵਧੀਆ ਜ਼ਬਰਦਸਤ। ਕਿਹੜਾ ਕਿਹੜਾ, ਕਮੈਂਟ ਕਰਕੇ ਦੱਸੋ, ਕਿਹੜਾ ਕਿਹੜਾ ਰਾਤ ਨੂੰ ਚਾਹ ਪੀ ਕੇ ਸੌਂਦਾ? ਕਿੱਦਾਂ?
ਤਿੰਨ ਡੰਗ ਕਰੀਦੇ ਆ।
ਆ ਧਨੀਏ ਦੇ? ਮੇਰਾ ਚਾਰ ਡੰਗ ਕਰ ਲਓ ਧਨੀਏ ਦੇ। ਸਵੇਰ ਦਾ ਫਿਰ ਵੇਖਦੇ ਆਂ ਸਵੇਰ ਦਾ ਪ੍ਰੋਗਰਾਮ। ਦੁਕਾਨ ਤੇ ਫਿਰ ਰਹਿਣ ਦਿੰਦੇ ਆਂ, ਕਿਉਂਕਿ ਫਿਰ ਕੰਮ ਕਾਰ ਘਰੇ ਕਰ ਲੈਂਦੇ ਕੱਲ੍ਹ।
ਫਤਿਹ ਦੀ ਸੁੱਖ ਨਾਲ ਸਾਡੇ ਪੁੱਤ ਦੀ ਪਹਿਲੀ ਲੋਹੜੀ, ਲੰਮੀਆਂ ਉਮਰਾਂ ਕਰੇ ਪ੍ਰਮਾਤਮਾ।
ਬਿਲਕੁਲ, ਰਾਮਦਾਸ।
ਤੁਹਾਡੇ ਹਰ ਇੱਕ, ਤੁਹਾਡੀਆਂ ਵੀ ਮਨੋਕਾਮਨਾ ਪ੍ਰਮਾਤਮਾ ਸਾਰਿਆਂ ਦੀਆਂ ਪੂਰੀਆਂ ਕਰੇ।
ਤੇ ਹਰਫਤਿਹ ਦੀ ਦਾਦੀ ਨੇ ਵੀ ਆਉਣਾ ਤੇ ਨਾਨੀ ਨੇ ਵੀ ਆਉਣਾ ਵਾ, ਤੇ ਬਾਕੀ ਚਲੋ।
ਚੰਗੀਆਂ ਰੌਣਕਾਂ ਲੱਗਣਗੀਆਂ ਓਦਣ, ਭੰਗੜੇ ਭੰਗੜੇ ਪੈਣੇ।
ਚਲੋ ਸਹੀ ਆ, ਵਧੀਆ। ਪਰਮਾਤਮਾ ਇਹੋ ਜਿਹੇ ਦਿਨ ਸਭ ਨੂੰ ਦਵੇ। ਤੇ ਲਾਈਟ ਅੱਜ ਬੰਦ ਹੀ ਰਹੀ ਹੈ ਨਾ, ਜ਼ਿਆਦਾਤਰ ਬੰਦ ਹੀ ਰਹੀ ਲਾਈਟ ਹੈ ਨਾ। ਉੱਥੇ ਵੀ ਲਾਈਟ ਬੰਦ ਹੀ ਰਹੀ ਸ਼ਾਮੀਂ ਆ। ਮੈਂ ਚਾਰਜ ਵਾਲਾ ਬਲਬ ਵੀ ਖੜਿਆ, ਪਰ ਉਹਨੇ ਕੰਮ ਨਹੀਂ ਕੀਤਾ, ਘੱਟ ਕੀਤਾ ਕੰਮ, ਲਾਈਟ ਬੜੀ ਘੱਟ ਸੀ ਉਹਦੀ। ਫਿਰ ਵੀ ਆਪਾਂ ਵਾਲਪੇਪਰ ਲਾ ਤਾ ਦੁਕਾਨ ਤੇ। ਤੇ ਮਹੂਰਤ ਆਪਾਂ ਕਦੋਂ ਕਰਨਾ ਵਾ? ਰੋਟੀ ਪਾਣੀ ਖਾ ਲਈਏ, ਫਿਰ ਤੁਹਾਨੂੰ ਬਹਿ ਕੇ ਫਿਰ ਗੱਲਬਾਤ ਕਰਦੇ ਆਂ ਤੁਹਾਡੇ ਨਾਲ, ਠੀਕ ਜੇ? ਰੋਟੀ ਪਾਣੀ ਛਕ ਲਓ ਤੁਸੀਂ ਵੀ, ਆ ਜਾਓ ਫਿਰ। ਤੇ ਠੰਡ ਠੁੰਡ ਤੋਂ ਬਚਾਅ ਰੱਖੋ ਆਪਣਾ ਬਹੁਤ ਜ਼ਿਆਦਾ। ਛੋਟੇ ਬੱਚਿਆਂ ਨੂੰ ਠੰਡ ਤੋਂ ਬਚਾਓ ਜਿੰਨਾ ਬਚਾਇਆ ਜਾਂਦਾ, ਠੰਡ ਬਹੁਤ ਜ਼ਿਆਦਾ।
ਨਾਲੇ ਇਹ ਵੀ ਕਹਿੰਦੇ।
ਲੈ ਵੀ ਇੱਧਰ ਮੂਵੀ ਲਾਈ ਆ ਪੰਜਾਬੀ ਤੇ ਇੱਧਰ ਮਾਂ ਪੁੱਤ ਗੱਲਾਂ ਕਰਨ ਡਏ। ਹਰਫਤਿਹ ਇੱਧਰ।
ਨੀਂਦ ਸੋਹਣੀ ਆਈ।
ਹਰਫਤਿਹ ਸਿੰਘ ਜੀ, ਕੀ ਹਾਲ ਚਾਲ? ਦੁੱਧ ਪੀ ਲਿਆ ਹੈਂ? ਪੱਪੀ ਕਿੱਥੇ ਆ? ਹਾਂਜੀ ਭਾਜੀ, ਕੋਈ ਸਲਾਹ ਮਸ਼ਵਰਾ ਲੱਗੇ ਕਰਨ, ਫਿਰ ਆਪਾਂ ਕਰੀਏ ਕਿ ਤੁਸੀਂ ਵੀ ਦੱਸਣਾ ਕੋ ਸਾਨੂੰ। ਅਸੀਂ ਤਾਂ ਸੋਚਿਆ ਕਿ ਲੋਹੜੀ ਤੋਂ ਪਹਿਲਾਂ ਆਪਾਂ ਦੁਕਾਨ ਦਾ ਮਹੂਰਤ ਕਰ ਲਾਂਗੇ, ਪਰ ਨਹੀਂ, ਅਜੇ ਗੱਲ ਬਣੀ ਨਹੀਂ ਕਿਉਂਕਿ ਕੰਮ ਉਹਦਾ ਬੜਾ ਪਿਆ, ਠੰਡ ਵੀ ਬੜੀ ਹੈ ਤੇ ਠੰਡ ਦੇ ਕਾਰਨ ਫਿਰ ਕੰਮ ਵੀ ਘੱਟ ਨਿਕਲਣ ਡਿਆ। ਤੇ ਹੁਣ ਇਹ ਵਾ ਕਿ ਹੋ ਸਕਦਾ ਕਿ ਇਸ ਮਹੀਨੇ ਦੇ ਵਿੱਚ ਵਿੱਚ ਆਪਾਂ ਦੁਕਾਨ ਦੀ Opening ਕਰ ਦਈਏ। ਤੇ ਹਾਂ, ਹਰਫਤਿਹ ਇੱਧਰ ਪਤਾ ਨਹੀਂ ਕੀ ਕਰੀ ਜਾਣ ਡਿਆ। ਤੇ ਸੋਚਿਆ ਵਾ ਕਿ ਇਹ ਅਸੀਂ ਤਾਂ ਸੋਚਿਆ ਕਿ ਲੋਹੜੀ ਤੋਂ ਪਹਿਲਾਂ ਪਹਿਲਾਂ Opening ਕਰ ਦਾਂਗੇ, ਪਰ ਉਹ ਗੱਲ ਸਾਡੇ ਕੋਲ ਬਣੀ ਨਹੀਂ। ਜ਼ੋਰ ਤੇ ਬਥੇਰਾ ਲਾਇਆ, ਪਰ ਕਿਉਂਕਿ ਤੁਹਾਨੂੰ ਪਤਾ ਕੰਮ ਬੜਾ ਹੁੰਦਾ ਛੋਟਾ ਛੋਟਾ। ਅਜੇ ਕਾਊਂਟਰ ਕਾਊਂਟਰ ਬਣਿਆ ਤੇ ਸਰਮਾਇਕਾ ਸਰਮੂਕਾ ਨੂੰ ਲਾਉਣਾ ਵਾ, ਅਜੇ ਹੋਰ ਰੈਕ ਰੂਕ ਬਣਨੇ, ਕਈ ਕੰਮ ਵਾ, ਅਜੇ ਬਾਹਰ ਦੇ ਬੋਰਡ ਬਾਰਡ ਵੀ ਬਣਾਉਣੇ। ਚਲੋ ਬਾਕੀ ਗੁਰੂ ਰਾਮਦਾਸ ਆਪੇ ਕਿਰਪਾ ਕਰੂਗਾ। ਲੋਹੜੀ ਦੀਆਂ ਐਡਵਾਂਸ ਤੁਹਾਨੂੰ ਇੱਕ ਵਾਰੀ ਵਧਾਈਆਂ ਸਾਰਿਆਂ ਨੂੰ। ਤੇ ਇਹ ਧੀਮਾਨ ਤੇ ਪ੍ਰੋਗਰਾਮ ਕਰਾਂਗੇ ਆਪਾਂ ਵਧੀਆ ਹਰਫਤਿਹ ਦਾ। ਤੇ ਹੁਣ ਤੇ ਚਲੋ ਲੋਹੜੀ ਆਪਾਂ ਕੱਲ੍ਹ ਲੋਹੜੀ ਆ ਜੇ, ਕਿੰਨੇ ਕਿੰਨੇ ਗੁੱਡੇ ਲਿਆਂਦੇ ਦੱਸਿਓ ਫਿਰ। ਇੰਜੋਇਮੈਂਟ ਕਰੋ ਆਪਣੇ ਘਰ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਚਲੋ ਮਿਲਦੇ ਆ ਫਿਰ ਨਵੀਂ ਵੀਡੀਓ ਨਾਲ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।
Bye bye.